ਹੜਾ ਪਿੱਛੇ ਆ ਜਾ ਆ ਭਾਈ ਇੱਥੇ ਮੇਰੀ ਸੁਣ ਰਹਾ ਹਣ 850 ਰੁਪਈਆ ਪ੍ਰਸ਼ਾਸਨ ਦੇ ਨਾਲ ਮੈਂ ਕਹਿੰਦਾ ਮੈਂ ਕਹਿੰਦਾ ਵਾਲੀਆ ਸਾਹਿਬ ਅਜੇ ਵੀ ਟਾਈਮ ਹੈ ਪੁਰਾਣੇ ਬਣੇ ਅਹੀਂ ਜੇ ਕਿਹਾ ਤੇ ਮਾਰ ਕੇ ਚਲ ਜਣੀ ਤੂੰ ਮਾਰਨਾ ਤੇ ਪਿੱਛੇ ਜਾ ਨਹੀਂ ਪਿਆਰ ਨਾਲ ਨਹੀਂ ਪਿਆਰ ਨਾਲ ਫਿਰ ਕੋਈ ਤਰੀਕਾ ਥੋੜਾ ਹੈ ਕਿਹੜੇ ਬਣਾ ਕੇ ਬੈਠੇ ਅਸੀਂ ਬੈਠੇ ਅਸੀਂ ਬੈਠੇ ਬਣਦੇ ਆ ਅਸੀਂ ਬੈਠੇ ਕੋਣ ਨਹੀਂ ਮੈਂ ਤੁਹਾਨੂੰ ਨਹੀਂ ਪਤਾ ਮੇਰਾ ਪਿੱਛੇ ਆਜੋ ਤੁਹਾਨੂੰ ਨਹੀਂ ਪਤਾ ਮੇਰਾ ਅਸੀਂ ਜਾਵਾਂ ਇੱਥੇ ਇੱਥੇ ਹਏ ਅਸੀਂ ਪੱਠੇਵੜਾ ਨਹੀਂ ਆਗੇ ਉਹ ਨਹੀਂ ਮੈਂ ਬੈ ਕੇ ਆਖਿਆ ਵਾਲੀਆ ਸਾਹਿਬ ਪਿੱਛੇ ਜੋ ਨਹੀਂ ਜਾਂਦੇ ਤਾਨੂੰ ਵੀ ਨਹੀਂ ਪਛਾਣ ਨਹੀਂ ਤੁਸੀਂ ਇੱਥੇ ਰੁਕ ਜਾ ਰਹੀ ਆ ਕਹਿੰਦਾ ਰੁਕ ਜਾ ਡੀਐਸਪੀ ਸਾਹਿਬ ਐਸਐਸਪੀ ਸਾਹਿਬ ਨੂੰ ਦੱਸੋ ਇਹਨਾਂ ਨੂੰ ਅਹੀ ਫੁੱਦੂ ਨਹੀਂ ਹੋਗੇ ਗਲਤ ਗਲਤ ਆ ਮੇਰੇ ਮੁੰਡੇ ਪਿੱਛੇ ਤੇਰੇ ਮੁੰਡੇ ਖੁੱਲੇ ਖੁੱਲੇ ਮੈਂ ਨਾ ਪਿੱਛੇ ਹਟ ਜਾ ਪਿੱਛੇ ਆ ਸਾਡੇ ਵੇਖ ਫੇਰ ਨਹੀਂ ਦੱਸੇਗੀ ਅਸੀਂ ਅਸੀਂ ਕਹਿੰਦੇ ਰੁਕ ਲੋ ਹੁਣ ਅਸੀਂ ਸ਼ੇਅਰ ਕਰਦੇ ਹੋ ਦੇਖ ਅਜਨਾਲਾ ਆ ਗਲਤ ਗਲਤ ਆ ਠੀਕ ਹੈ ਗਲਤ ਮੈਂ ਨਾ ਪਿੱਛੇ ਹਟ ਜਾ ਤੁਹਾਨੂੰ ਜਾਨਦਾ ਸੀ ਨਹੀਂ ਵਾਲਿਆ ਸਾਹਿਬ ਪਹਿਲੀ ਵਾਰ ਮੈਚ ਪਿਆ ਮੈਂ ਨਾ ਪਿੱਛੇ ਹਟ ਜਾ ਨਹੀਂ ਨਹੀਂ ਅੱਗੇ ਵਧ ਚਲੋ ਫਿਰ ਫਿਰ ਪਿੱਛੇ ਚੱਲ ਜਾ ਚੱਲ ਜਾ ਪਿੱਛੇ ਫਿਰ ਪਿੱਛੇ ਜਾ ਉਹ ਕਰਦਾ ਸਾਡੀ ਜਿਹੜਾ ਪਿੱਛੇ ਆ ਜਾ ਪਿੱਛਾ ਭਗਵਾਨ ਤਮਾਨ ਭਗਵਾਨ ਤਮਾਨ ਸਰਕਾਰ ਇਸ ਟਾਈਮ ਦੇ ਤ ਤੂੰ ਦੇਖ ਸਕਦੇ ਗਾਣ ਜਾਣ ਗਾਣ ਜਾਣ ਜਨੂੰ ਮੈਂ ਕਹਿੰਦਾ ਨਹੀਂ ਜਾਣਾ ਗਾੜੀ ਪਿੱਛੇ ਹਟ ਜਾ ਪਿੱਛੇ ਲੈ ਕੇ ਬੰਦਾ ਲਾ ਕੇ ਇਹਨੇ ਨਾਲ ਗੱਲ ਕਰੀ ਵਾਲੀਆ ਸਾਹਿਬ ਪਿੱਛੇ ਹਟ ਜਾਓ ਮੈਂ ਇਨਾਵਾ ਜਲਤ ਕਰ ਰਹੇ ਜੋ ਮੈਂ ਡੀਐਸਪੀ ਸਾਹਿਬ ਠੀਕ ਨਹੀਂ ਹੈ ਪਿੱਛੇ ਹਟ ਸਾਨੂੰ ਬੰਦਾ ਲਿਆਓ ਗੱਲ ਕਿਤੇ ਨਾ ਕਰੀਏ ਕਿਤੇ ਕਿਤੇ ਨਾ ਗੱਲ ਕਰੀਏ ਕੌਣ ਹੈ ਗੱਲ ਕਰਨੂ ਪਿੱਛੇ ਹਟ ਜਾ ਆਈ ਖਲੋਤੇ ਨਾ ਨਹੀਂ ਇਹ ਗੱਲ ਕਰਨੀ ਆ ਨਹੀਂ ਨਹੀਂ ਪਿੱਛੇ ਹਟ ਗੱਲ ਤੋਹੀ ਤੇ ਦਬਕੇ ਮਾਰਨੇ ਆਣ ਕੇ ਇਹ ਵੀ ਠੀਕ ਤੋਹੀ ਤੇ ਦਬਕੇ ਮਾਰਨੇ ਆ ਕੇ ਮੈਂ ਤਾਂ ਫੇਰ ਇਨਾ ਮੈਂ ਫੇਰ ਇਨਾ ਵਾਲੀਆ ਸਾਹਿਬ ਉਹ ਕਾਕਾ ਖਲੋ ਜਾ ਉਹ ਕਾਕਾ ਖਲੋ ਜਾ ਮੈਂ ਨਾ ਜੇ ਲਾਠੀ ਚਾਹੀ ਤਾਂ ਹੁਕਮ ਦੇਂਦੇ ਲੈ ਲਾ ਮਾਸਾ ਨਹੀਂ ਤੇ ਤੇ ਗਿਲਾ ਚਲਾ ਲਾ ਜੇ ਤੇਰੇ ਤੇ ਗਿਲਾ ਹੋਊ ਤੇ ਮੈਨੂੰ ਕਹਿ ਦੂ ਫਿਰ ਇਹਨੂੰ ਕਰੀਏ ਨਾ ਤੁਸੀਂ ਤੁਸੀਂ ਸਾਨੂੰ ਛਾਲ ਕਰਕੇ ਇਹ ਕੋ ਖਵੇਰ ਦੇ ਬਿਠਾਇਆ ਕਦੋਂ ਦਾ ਕਦੋਂ ਦਾ ਡਿੱਕਣ ਦੇ ਆ ਕਦੋਂ ਦੇ ਡਿੱਕਣ ਦੇ ਅਸੀਂ ਮੰਨਦਾ ਸਾਡੀ ਯਾਰ ਤੁਸੀਂ ਜਵਾਬ ਦੇ ਦਿਓ ਵੀ ਨਹੀਂ ਮੰਨਦਾ ਮੁੱਖ ਮੰਤਰੀ ਆਹੋ ਵੀ ਐਸਾ ਬੈਠੇ ਬੈਠੇ ਰਹਿਣਾ ਸਾਰਾ ਟੇਣਾ ਵੇਲੇ ਆਏ ਘਰਾਂ ਗੱਲਾਂ ਬਣਾਉਂਦਾ ਕਾ ਬਾਡੀ ਆ ਜੀ ਤੇ ਉਹ ਨੂੰ ਅਹੀ ਸ਼ੌਂਕਿਆ ਸ਼ੰਭੂ ਵਾਲਾ ਵੀ ਮੈਂ ਲਾਟੀ ਚਾਰਜ ਕਰ ਲਿਆ ਹੁਣਗਾ ਇੱਥੇ ਆ ਕੇ ਗੱਲ ਕਰ ਲਾ ਜੀਸੀ ਰੱਬ ਤੋਂ ਡਿੱਗੀ ਆ ਉਹ ਤਾਂ ਸਾਨੂੰ ਆ ਕੇ ਦੱਸ ਦੇ ਕਿਤੀ ਡੋਲਾ ਵਾ ਜੀ ਭਾਈ ਇਹ ਤਾਂ ਨੇ ਵੀ ਦੱਸ ਦੋ ਵੀ ਜੇ ਨਹੀਂ ਮੰਨਦਾ ਤਾਂ ਵੀ ਦੱਸ ਦੋ ਹਾਂ ਠੀਕ ਆ ਜੇ ਨਹੀਂ ਮੰਨਦਾ ਤਾਂ ਵੀ ਦੱਸੋ ਤਾਂ ਸਹੀ ਵੀ ਸਾਡੀ ਨਹੀਂ ਮੰਦੀ ਆ ਉਹਦੀ ਕੀ ਗੱਲ ਸੀ ਇਹਨੂੰ ਸ਼ੇਅਰ ਕਰਿਓ ਜੀ ਦਾਣਾ ਸਾਹਿਬ ਬੋਲੋ ਕਹੇ ਦਾਣਾ ਚੱਲ ਕਿਹਨਾਂ ਮਜ਼ਦੂਰਾਂ ਦਾ ਇੱਕ ਜਿੰਦੂ ਕਰੋ ਚਾਰੀ ਕਰੋ ਚਾਰੀ ਕਰੋ ਪੀੜਤਾਂ ਦਾ પ્રતિਇਕ 17000 ਰੁਪਇਆ ਮਾਤਰਾ ਆਇਆ ਆ ਜੀ ਆਇਆ ਭਗਵੰਤ ਸਾਨ ਸਾਹਿਬ ਜਿੱਥੇ ਹਰ ਪੀੜਤਾਂ ਲਈ ਮਾਤਰਾ ਵੰਡਣ ਆਏ ਆ ਜਿੰਵੇਂ ਪੁਖਾਰੀਆਂ ਨੂੰ ਭੀਖ ਦੇਈ ਵੀ ਇਸ ਤਰੀਕੇ ਨਾਲ ਹੋਰ ਦਾ ਲਾਗੇ ਦੱਸ ਰਹੇ ਆ ਇਹ ਜਿਹੜਾ ਆਸਾਨ ਕਰ ਰਹੇ ਨੇ ਕਿਸਾਨਾਂ ਨਾਲ ਚਾਲਾਂ ਨਾਲ ਪੁੱਛ ਪਰਚਾ ਤੇ ਮਰਦਾਬਾਦ ਮਰਦਾਬਾਦ मुर्दाबाद मुर्दाबाद वर्तमान सरकार मुर्दा पाद मुर्दाबाद मुर्दाबाद प्रति अक्रो सत्तर हजार रुपया प्रति अक्रोना मजदूर ना चाल कर देना पुलिस प्रशासन मुर्दा पाद मुर्दाबाद मुर्दाबाद ਚਲੋ ਉੱਠਾਰੇ ਸਾਰੇ ਲੀੜੇ ਪਾੜਾ ਮੇਰਾ ਚਲੋ ਕੋਈ ਦੱਸੇ ਜੀ ਆਹ ਭਾਈ ਟੋਗਾ ਸਿੰਘ ਜੀ ਲੋਪੋ ਕੇ ਤੋਂ ਸਾਡਾ ਮੋਬਾਈਲ ਚੋਰੀ ਆ ਉਹਦਾ ਮੋਬਾਈਲ ਕਿਥੇ ਭਰਾ ਮੁਲਾਜ਼ਮ ਨੇ ਗੱਡਿਆ ਕਿਰਪਾ ਕਰਕੇ ਉਹ ਦੇ ਦਿਓ ਉਹਦੇ ਕੱਪੜੇ ਵੀ ਪਾੜਿਆ ਮੋਬਾਈਲ ਵੀ ਕੱਢ ਲਿਆ ਵਾ ਵੀ ਨਹੀਂ ਚੰਦੇ ਪੀ ਇਹ ਬਲੇਮ ਤੁਹਾਡੇ ਤੇ ਲੱਗੇ ਜਦੋਂ ਅਸੀਂ ਜਾਣੇ ਕਿ ਫਿਰ ਪੁਲਿਸ ਵਾਲੇ ਅਫਸਰ ਨੇ ਪੁਲਸਾਲੀ ਕਰਨੀ ਹੁੰਦੀ ਆ ਭਾਵੇਂ ਤੂੰ ਜਦੋਂ ਅਸੀਂ ਚਾਈ ਜਾਣਾ ਭਾਵੇਂ ਕੱچے ਕਰਾਂਦੇ ਰੇਤੀ ਕਰਦੇ ਹਾਂ ¡Topra! É, é, é. é.